ਹਾਂਜੀ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ? ਠੀਕ ਠਾਕ ਸਾਰੇ? ਆਪਣਾ ਵੀ ਹਾਲ ਠੀਕ ਹੈ, ਚੜ੍ਹਦੀ ਕਲਾ ਜੀ, ਵਧੀਆ। ਅੱਜ ਪੂਰੇ 1.5 ਸਾਲ ਬਾਅਦ ਮੈਂ ਆਪਣੇ ਪੈਰਾਂ ਤੇ ਖੜ੍ਹਿਆ ਸਪੋਰਟਾਂ ਨਾਲ ਵੈਸੇ। ਤੇ ਆਹ ਟੇਬਲ ਜਿਹੜਾ ਤੁਸੀਂ ਦੇਖ ਰਹੇ ਹੋ, ਇਹ ਟੇਬਲ ਡਾਕਟਰ ਨੇ ਕਿਹਾ ਸੀ ਮੈਨੂੰ, ਜਿਹੜੇ ਇੱਥੇ ਆਉਂਦੇ ਨੇ ਫਿਜ਼ੀਓਥੈਰੇਪੀ ਕਰਾਉਣ ਵਾਸਤੇ, ਉਹਨਾਂ ਨੇ ਮੈਨੂੰ ਕਿਹਾ ਸੀ ਵੀ ਇਹ ਟੇਬਲ ਜ਼ਰੂਰੀ ਹੈ, ਤੁਹਾਡੀ ਜਿਹੜੀ ਸਟੈਂਡਿੰਗ ਹੈ ਉਹ ਬਹੁਤ ਜ਼ਰੂਰੀ ਹੈ ਤੁਹਾਡੇ ਹਾਲਾਤਾਂ 'ਚ, ਕਿਉਂਕਿ ਪੈਰਾਂ ਤੇ ਵਜ਼ਨ ਪੈਣਾ ਬਹੁਤ ਜ਼ਰੂਰੀ ਹੈ ਆਪਣੇ ਆਪ ਨੂੰ ਸਟੇਬਲ ਕਰਨ ਵਾਸਤੇ, ਕਿਉਂਕਿ ਦਿਮਾਗ ਨੂੰ ਪਤਾ ਲੱਗਣਾ ਬਹੁਤ ਜ਼ਰੂਰੀ ਹੈ ਲੱਤਾਂ ਦਾ, ਲੱਤਾਂ 'ਚ ਭਾਰ ਪੈਣਾ, ਜੋੜਾਂ ਤੇ ਭਾਰ ਪੈਣਾ। ਤੇ ਅੱਜ ਤੋਂ ਮੈਂ ਸਟਾਰਟ ਕੀਤਾ ਹੈ ਖੜ੍ਹਨਾ ਤੇ ਬਹੁਤ ਖੁਸ਼ੀ ਹੋਈ ਮੈਨੂੰ ਪੂਰੇ 1.5 ਸਾਲ ਬਾਅਦ ਖੜ੍ਹ ਕੇ। 1.5 ਸਾਲ ਪਹਿਲਾਂ ਮੈਂ ਲਾਸਟ ਵਾਰੀ ਖੜ੍ਹਿਆ ਸੀ ਜਲੰਧਰ ਸੈਂਟਰ। ਉਹ ਸੈਂਟਰ ਜਦੋਂ ਮੈਂ ਖੜ੍ਹਿਆ ਸੀ, ਉੱਥੋਂ ਜਦੋਂ ਮੈਂ ਖੜ੍ਹਦਾ ਸੀ ਤਾਂ ਮੈਨੂੰ ਨਾ ਚੱਕਰ ਬਹੁਤ ਆਉਂਦੇ ਸੀ, ਚੱਕਰ ਆਉਣੇ, ਅੱਖਾਂ 'ਚ ਹਨੇਰਾ ਆ ਜਾਣਾ ਮੂਹਰੇ ਤੇ ਉਲਟੀਆਂ ਨੂੰ ਮਨ ਕਰਨਾ ਤੇ ਹੋਰ ਬਹੁਤ ਦਿੱਕਤਾਂ, ਦਰਦਾਂ ਹੋਣੀਆਂ। ਪਰ ਅੱਜ ਜਿਹੜਾ ਫਰਕ ਲੱਗਿਆ ਮੈਨੂੰ ਪਹਿਲੀ ਵਾਰ ਖੜ੍ਹ ਕੇ ਤੇ ਬੜਾ ਮੈਨੂੰ ਖੁਸ਼ੀ ਮਿਲੀ, ਬੜਾ ਆਪਣੇ ਆਪ ਨੂੰ ਇੰਨੀ Recovery ਦੇਖ ਕੇ ਬੋਡੀ ਦੀ ਬਹੁਤ ਖੁਸ਼ੀ ਹੋਈ। ਵੈਸੇ ਦਿੱਕਤਾਂ ਬਹੁਤ ਹੰਢਾਈਆਂ ਮੈਂ, ਦੋ ਮੇਰੇ ਆਪਰੇਸ਼ਨ ਹੋਏ, ਇੱਕ ਲੱਕ ਦਾ, ਇੱਕ ਲੱਤ ਦਾ। ਉਹਦੇ ਆਪਰੇਸ਼ਨ ਹੋਣ ਦੇ ਬਾਵਜੂਦ ਵੀ ਬਾਕੀ ਐਕਸਰਸਾਈਜ਼ ਬਹੁਤ ਘੱਟ ਹੋਈ ਸੀ। ਤੇ ਬਾਕੀ ਵਾਈਫ ਦਾ ਬਹੁਤ ਧੰਨਵਾਦ ਹੈ, ਇਹਨਾਂ ਨੇ ਮੈਨੂੰ ਮੰਨ ਲਓ ਮੇਰੀ ਜਿਹੜੀ ਐਕਸਰਸਾਈਜ਼ ਹੈ ਜਾਰੀ ਰੱਖੀ ਘਰਾਂ, ਮੈਨੂੰ ਐਕਸਰਸਾਈਜ਼ ਕਰਾਈ ਹੈ ਡੇਲੀ, ਸਵੇਰੇ ਸ਼ਾਮ ਦੋ ਟਾਈਮ ਐਕਸਰਸਾਈਜ਼ ਕਰਾਉਣੀ ਹੈ। ਉਹਦੇ ਨਾਲ ਜਿਹੜਾ ਜਿੰਨੀ Recovery ਹੋਈ ਹੈ ਉਹ ਸਾਰੀ ਇਹਨਾਂ ਦੀ ਦੇਣ ਹੈ। ਤੇ ਉੱਥੇ ਜਦੋਂ ਮੈਂ ਜਲੰਧਰ ਖੜ੍ਹਦਾ ਸੀ ਤਾਂ ਮੈਨੂੰ ਚੱਕਰ ਬਹੁਤ ਆਉਣੇ, ਕਿਉਂਕਿ ਉੱਥੇ ਜਿਹੜਾ ਉਹਨਾਂ ਦਾ ਤਰੀਕਾ ਸੀ ਐਕਸਰਸਾਈਜ਼ ਕਰਾਉਣ ਦਾ ਉਹ ਬਹੁਤ ਅਲੱਗ ਸੀ। ਸਰੀਰ ਨੂੰ ਬਿਨਾਂ ਗਰਮ ਕੀਤਿਆਂ, ਬਿਨਾਂ ਐਕਸਰਸਾਈਜ਼ ਕਰਾਇਆਂ ਉਹ ਮੈਨੂੰ ਖੜ੍ਹਾ ਦਿੰਦੇ ਸੀ ਬੈੱਡ ਪਰ। ਉਹ ਖੜ੍ਹਾਉਣ ਦੇ ਨਾਲ ਮੇਰਾ ਜਿਹੜਾ ਬੋਡੀ ਟੈਂਪਰੇਚਰ ਜਿਹੜਾ ਉਹ ਬੋਡੀ ਪੂਰੀ ਠੰਡੀ ਹੁੰਦੀ ਸੀ, ਕਿ ਬੋਡੀ ਦੇ ਮਸਲ ਗਰਮ ਹੋਣੇ ਬਹੁਤ ਜ਼ਰੂਰੀ ਹੈ ਖੜ੍ਹਨ ਵੇਲੇ। ਤਾਂ ਉੱਥੇ ਮੈਨੂੰ ਦਿੱਕਤਾਂ ਬਹੁਤ ਆਈਆਂ। ਤੇ ਅੱਜ ਵਾਈਫ ਨੇ ਨੂੰ ਪਹਿਲਾਂ ਕਰਾਈ ਐਕਸਰਸਾਈਜ਼ ਕਰਾ ਕੇ ਮੈਨੂੰ ਬੈੱਡ ਤੇ ਐਕਸਰਸਾਈਜ਼ ਕਰਾ ਕੇ ਪ੍ਰੋਪਰ ਬੋਡੀ ਗਰਮ ਕਰਾ ਕੇ ਮੇਰੀ ਜੋੜਾਂ ਨੂੰ ਪੂਰੇ ਨੂੰ ਮੂਵਮੈਂਟ ਕਰਾ ਕੇ ਜੋੜਾਂ ਦੀ, ਉਹ ਤੋਂ ਬਾਅਦ ਮੈਂ ਇੱਥੇ ਕੇ ਖੜ੍ਹਿਆ, ਨਾ ਮੈਨੂੰ ਕੋਈ ਚੱਕਰ ਆਇਆ, ਨਾ ਮੈਨੂੰ ਅੱਖਾਂ ਮੂਹਰੇ ਕੋਈ ਹਨੇਰਾ ਆਇਆ, ਪੂਰੀ ਬੋਡੀ ਸਟੇਬਲ ਹੈ ਤੇ ਸਾਹ ਲੈਣ ਦੀ ਕੋਈ ਪ੍ਰੋਬਲਮ ਨਹੀਂ ਹੈ, ਬਿਲਕੁਲ ਵਧੀਆ। ਬਹੁਤ ਮੈਨੂੰ ਚੰਗਾ ਫੀਲ ਹੋਇਆ ਆਪਣੇ ਆਪ ਨੂੰ ਤੇ ਬੜੀ ਖੁਸ਼ੀ ਹੋਈ Recovery ਦੇਖ ਕੇ ਮੈਨੂੰ। ਬਾਕੀ ਤੁਹਾਡੇ ਸਾਰਿਆਂ ਦੀਆਂ ਦੁਆਵਾਂ, ਅਰਦਾਸਾਂ ਤੇ ਵਾਹਿਗੁਰੂ ਦੀ ਮਿਹਰ ਸਦਕੇ ਅੱਜ ਮੈਂ ਮੰਨ ਲਓ ਪੈਰਾਂ ਤੇ ਖੜ੍ਹਨ ਯੋਗ ਹੋ ਗਿਆ। ਫਿਲਹਾਲ ਤਾਂ ਹਜੇ ਮੈਂ ਸਪੋਰਟ ਨਾਲ ਹੀ ਖੜ੍ਹਦਾ ਹਾਂ, ਚਲੋ ਉਹ ਵੀ ਦਿਨ ਆਊਗਾ ਕਦੇ ਨਾ ਕਦੇ ਵੀ ਮੈਂ ਆਪਣੇ ਆਪ ਜਿਹੜਾ ਚੱਲਣ ਯੋਗ ਜਾਂ ਮੈਂ ਬੈਠਣ ਯੋਗ ਹੋ ਜਾਵਾਂਗਾ। ਬਹੁਤ ਬਹੁਤ ਸ਼ੁਕਰੀਆ ਤੁਹਾਡਾ ਸਾਰਿਆਂ ਦਾ ਦੁਆਵਾਂ ਤੇ ਅਰਦਾਸਾਂ ਲਈ। ਐਦਾਂ ਹੀ ਪਿਆਰ ਬਣਾਈ ਰੱਖਿਓ। ਬਹੁਤ ਬਹੁਤ ਸ਼ੁਕਰੀਆ ਤੁਹਾਡਾ।